ਲੈ ਵੀ ਗੇਜੀ, ਕਰ ਸ਼ਗਨ ਪੂਰਾ, ਰੱਖ ਉੱਪਰ ਦੇ। ਯੋ ਲੈ ਫੋਨ ਚੱਕਣ ਵਾਲੇ।
ਰਗਾਂ ਬਿਠਾ ਲੀਆਂ ਵੀ ਅਸੀਂ ਤਾਂ ਉਹ ਨਿਕਲਦਾ ਕਿਆ ਹੁੰਦਾ, ਉਹ ਕਿਆ ਕਹਿੰਦੇ ਹੁੰਦੇ
ਸਾਰੇ ਗਾਰੇ ਆ,
ਸਾਰੇ ਗਾਂਵ ਪਾ।
ਹਾਂ,
ਸਾਰੇ ਗਾਰੇ ਆ।
ਹਾਂ, ਤੰਗ ਕਰਦੇ ਆ ਦਾਰੂ ਵਾਲੇ ਕੀੜੇ ਆ ਪਿੱਛੇ ਬੈਠੇ ਆ ਇਹਦੇ।
ਗੱਲੇ ਨਹੀਂ ਆਉਂਦੀ।
ਮੈਂ ਦਾਰੂ ਪੀਣ ਵਾਲਾ ਮੌਸਮ ਹੋਇਆ।
ਚੱਕਦੇ ਚੱਕਦੇ ਕਹਿੰਦਾ
ਇਹ ਲਾਤੀ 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 ਲਾਤੀ, ਇਹ ਲਾਤੀ ਲਾਤੀ, ਇਹ ਬਸ।
ਗਾਂ ਕਰ ਹੁਣ, ਗਾਂ ਕਰ। ਅਬਰਾ ਰੰਗ ਨਾ ਬੋਲ ਆ, ਰੰਗ ਦੇਖ ਕੇ ਪਤਾ ਕੁੜੀ ਵਾਲੇ ਨੇ ਕਿਆ ਕਹਿਣਾ ਅਜੇ।
ਅਸੀਂ ਨਾ ਪਹਿਲਾਂ ਹੀ ਦੱਸਦੇ ਆ ਵੀ ਹਾਂ ਕਿਆ ਮੈਂ ਉਲਝਾ ਲਿਆ ਤਾਂ
ਮੈਂ ਕਹਿਣਾ ਤਾਂ
ਬਾਈ ਪੈਸਿਆਂ ਨਾਲ ਉਹ ਕਰ ਰਿਹਾ ਤਾ।
ਪੈਸੇ ਹੀ ਬਹੁਤ ਆ ਭੈਣ ਚੋਦਾਂ ਨੂੰ ਮਾੜੇ ਮੋਟੇ।
ਪਾ ਨਾ ਦਿਖਾ, ਜਿਹੜੀ ਚੀਜ਼ ਦਿਖਾਣੇ ਵਾਲੀ ਉਹ ਦਿਖਾ ਤੂੰ।
ਕਿਆ
ਇਹ ਲਿਆਇਆ ਵੀ ਮੁੰਡਾ ਫੋਨ
ਨਹੀਂ ਲੈ ਹੱਦ ਹੁੰਦੀ ਯਾਰ,
ਹਾਂ
iPhone। ਹੁਣ ਟਾਇਰਾਂ ਦਾ ਜਿਹੜਾ ਚਲਾਨ ਹੋਏ ਕਰਨਾ ਆਨਲਾਈਨ ਹੀ ਹੋਏ ਕਰਨਾ ਬਾਈ।
ਇਕੱਠੇ ਵੀ ਨਹੀਂ ਭੇਜ ਹੋਇਆ ਕਰਨਾ ਦੋਨਾਂ ਨੂੰ, ਕਿਆ ਪਤਾ ਦੋਹੇ ਨਾ ਮੁੜਨ, ਇੱਕ ਤਾਂ ਉਰੇ ਰਹਿਣਾ ਚਾਹੀਦਾ।
ਹਾਂ
ਆ ਕੌਤਾ ਇਹ ਇਧਰ ਬੈਠਾ ਕੌਤਾ।
ਕੌਣ ਜਸ ਤੈਨੂੰ ਬਹੁਤ ਛੇੜਦਾ ਇਹ, ਕਿਉਂ ਕਿਆ ਬਾਤ ਹੈ?
ਇਹਨੂੰ ਚੱਕ ਦੇਣਾ ਬਾਈ, ਇਹਨੂੰ ਬਸ ਚੱਕ ਦੇਣਾ, ਚੱਕਤਾ ਚੱਕਤਾ ਕਰਾ ਦੇਣਾ ਇਹਦਾ।
ਸਾਨੂੰ ਇਹ ਜਿਹੜਾ
ਦੱਸ ਕਿਹੜਾ ਆ ਉਹ, ਕਿਹੜਾ ਆ?
ਹਾਂ ਬੋਕ
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਕਰਦੇ ਆ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਬਲੌਗ ਮਾ। ਖੜ ਜਾਓ, ਪਹਿਲਾਂ ਪਾਪਾ ਬੋਲੂਗੇ। ਸਾਰਿਆਂ ਦਾ ਬਲੌਗ ਮਾ ਸਵਾਗਤ ਹੈ ਬਾਈ। ਅੱਜ ਹੈ ਦਿਨ 9 ਅਗਸਤ 2025, ਦਿਨ ਸ਼ਨੀਵਾਰ, ਰੱਖੜੀਆਂ ਦਾ ਦਿਨ ਆ ਨਾ ਅੱਜ।
ਹਾਂਜੀ।
ਹਾਂ ਯੋ ਬਾਈ ਭਾਣਜੇ ਐ, ਭਤੀਜੇ ਐ, ਯੋ ਛੋਕਰਾ ਮਾਰਾ। ਹੋਰ ਠੀਕ ਠਾਕ ਬਾਈ ਸਾਰਿਆਂ ਨੂੰ ਸਵਾਗਤ।
ਮੈਂ ਛੋਕਰਾ ਮਾਰਾ।
ਤੇ ਅੱਜ ਹੋਰ ਬਾਈ ਨਾਮ ਦੱਸੋ ਆਪਣੇ ਆਪਣੇ ਸਾਰੇ।
ਮੇਰਾ ਨਾਮ ਹੈ ਅਰਸ਼ਪ੍ਰੀਤ ਸਿੰਘ।
ਇਹ ਅਰਸ਼ ਹੈ,
ਬਸ ਮੇਰਾ ਨਾਮ ਹੈ ਸਹਿਜ ਕੁਮਾਰ।
ਸਹਿਜ,
ਮੇਰਾ ਨਾਮ ਹੈ ਆਰਵ ਕੁਮਾਰ।
ਹਾਂ ਇਹ ਉਹ ਮਨੂ ਹੈ, ਇੱਕ ਆਰਵ ਹੈ, ਇੱਕ ਸਹਿਜ ਹੈ, ਇੱਕ ਆ ਜੋਰਾਵਰ ਸਿੰਘ ਤੇ ਇੱਕ ਹਰਸ਼, ਯੋ ਜੋਰਾਵਰ ਸਿੰਘ।
ਮੇਰਾ ਨਾਮ ਹੈ ਮਨੂ। ਤੂੰ ਦੱਸ ਓਏ। ਜੋੜਵਰ ਸਿੰਘ। ਜੋੜਵਰ ਸਿੰਘ ਅਮ।
ਕਿਆ ਕਰ ਰਹੇ, ਕਿੰਨੀ ਕਿੰਨੀ ਲੱਖੜੀ ਦਿਖਾਓ ਸੀ ਆਪਣੀ ਆਪਣੀ ਹੁਣ।
ਆਗ ਚੈੱਕ ਕਰੋ ਰੱਖੜੀਆਂ।
ਅਰੇ ਵਾਹ, ਕਿੰਨੀਆਂ ਕਿੰਨੀਆਂ ਲੱਖੜੀ ਬਾਈ, ਅੱਜ ਲੱਖੜੀਆਂ ਦਾ ਦਿਨ ਆ।
ਰੱਖੜੀਆਂ ਗਾਇਸ, ਚੈੱਕ ਕਰੋ, this is ਰੱਖੜੀਆਂ।
ਯੋ ਦੇਖ ਲੈ ਲੱਖੜੀ ਕਿੰਨੀ ਕਿੰਨੀ ਬਣਾਈ ਫਿਰਦੇ ਆ। ਜੋ ਛੋਟਾ ਸਭ ਤੋਂ ਬੜਾ, ਸਭ ਤੋਂ ਵੱਧ ਬਣਾਈ ਫਿਰਦਾ ਆ।
ਰੱਖੜੀਆਂ।
ਇੱਕ ਗਿਆ ਵਾ ਆਪਣੇ ਨਾਨਕੇ ਵਾਲੇ,
ਆ ਛੋਟਾ ਜਿਹਾ, ਆ ਛੋਟਾ ਜਿਹਾ ਬੜਾ ਨਟਖਟ ਜਿਹਾ ਇਹ, ਆ ਦੇਖ ਲਓ, ਆ ਲਿਫਾਫਾ ਜਿਹਾ ਇਹ। ਆ ਲੱਤਾਂ ਬੜੀਆਂ ਜਾਂਦਾ ਗਾਇਸ, ਆ ਦੇਖ ਲਓ। ਹਾਂਜੀ ਜੀ, ਲੱਤਾਂ ਬੜੀਆਂ ਇਹਦੀਆਂ। ਆ ਦੇਖੋ, ਆ ਦੇਖੋ, ਆ ਦੇਖ ਲਓ, ਆ ਹਟ ਆਜੋ।
ਯੋ ਚਲਾਉਂਦਾ ਬਹੁਤ ਹੈ ਬਾਈ। ਹੁਣ ਮੈਂ ਚੱਲਦਾ ਫਿਰ, ਮੈਂ ਥੋੜਾ ਜਿਹਾ ਕੰਮ ਹੈ ਮੈਨੂੰ, ਮੈਂ ਫੇਰ ਆ ਕੇ ਮਿਲਾਂਗਾ ਸ਼ਾਮ ਨੂੰ, ਠੀਕ ਹੈ?
ਬਾਏ ਬਾਏ ਗਾਇਸ, ਬਾਏ।
ਹੁਣ ਡਿਊਟੀ 'ਤੇ ਜਾਣਾ ਯਾਰ। ਯੋ ਥੱਪੜ ਮਾਰ ਕੇ ਫੋਨ ਬੰਦ ਕਰਦਾ ਹਾਂ।
ਇਹ ਤਾਂ ਨਿੱਕੂ ਲਕਸ਼ਮਣ ਦੇ ਜਿਹੜਾ ਤਾਂ ਭਾਈ ਨਹੀਂ ਤਾਂ।
ਚੱਲ ਠੀਕ ਹੈ, ਬਾਏ।
ਬਾਏ।
ਤੇ ਆਏ ਵੇ ਇੱਧਰ ਜੱਸ ਹੋਣੇ ਹੁਣ ਦੰਦ ਕੱਢਣ ਲੱਗ ਜਾਂਦੇ ਪਹਿਲਾਂ, ਇਹ ਦੰਦ ਕੱਢਦਾ ਹੈ। ਸਤਿ ਸ੍ਰੀ ਅਕਾਲ।
ਦੰਦ ਕੱਢਦਾ ਹਰਾਮ ਜ਼ਿਆਦਾ।
ਹਾਂ ਦੰਦ ਕੱਢਦਾ ਆਰਾਮ ਜਦਾ ਕਹਿੰਦਾ ਸਾਂਵਲ। ਗੇਜੀ ਕਿਵੇਂ ਆ?
ਵਧੀਆ ਬਾਈ ਵਧੀਆ।
ਠੀਕ ਹੈ।
ਹਾਂ ਹਾਂ ਠੀਕ ਹੈ, ਤੂੰ ਸੁਣਾ
ਹਾਂ ਗੇਜੀ, ਅੱਜ ਗੇਜੀ ਨੇ ਕਹਿਣਾ ਫੋਨ ਲੈਣਾ, ਕਹਿੰਦੇ ਲੱਖ ਰੁਪਏ ਖਰਚ ਕੇ ਆਣਾ ਆ। ਕਿਹੜਾ ਲੈ ਕੇ ਆਉਣ ਵਾਲੇ?
ਰੁਪਈਆ ਲੱਖ ਦੇ ਉੱਪਰ ਹੈ, ਉਹ ਤਾਂ ਮਾਲਕ ਹੀ
ਕਿਹੜਾ ਲੈ ਕੇ ਆਉਣਾ ਗੇਜੀ ਫੋਨ?
ਬਾਈ, ਜਿਹੜਾ ਤੁਸੀਂ ਦਬਾ ਦਿਆ।
ਦੱਸਣਗੇ ਜਦੇ ਹੁਣ।
ਹੈ ਲੈ ਕਹਿੰਦਾ ਜਿਹੜਾ ਤੂੰ ਦਵਾ ਦੂੰਗਾ।
ਹਾਂ
ਜੱਸ ਕਿਹੜਾ ਲੈ ਕੇ ਆਉਣਾ ਦੱਸ ਤਾਂ ਸੀ।
ਬਾਈ ਲਿਆਉਣਾ 16, ਚਾਹੇ ਪ੍ਰੋ ਚਾਹੇ
16 ਲੈ ਕੇ ਆਉਣਾ ਬਾਈ। ਆਪਾਂ ਜਾ ਰਹੇ ਹਾਂ ਚੰਡੀਗੜ੍ਹ ਨੂੰ, ਮਾਹੌਲ ਬਣਿਆ ਪਿਆ ਅੱਜ।
ਸਵਾਦ ਫੇਰ ਹੋਰ ਆ ਜਾਊਗਾ ਬਾਈ ਜੇ ਕਿਤੇ ਮੀਂਹ ਆ ਜਾਵੇ। ਕਿਉਂ ਸੋਮਲ?
ਹਾਂ।
ਹਾਂ, ਜੇ ਮੀਂਹ ਆ ਜਾਵੇ ਫਿਰ ਤਾਂ ਵਾਕਈ ਸਵਾਦ ਬਣ ਮਾਹੌਲ ਬਣ ਜਾਊਗਾ।
ਮੈਨੂੰ ਪਤਾ ਤੁਸੀਂ ਕਿਹੜਾ ਮਾਹੌਲ ਬਣਾਉਣੇ ਨੂੰ ਫਿਰਦੇ।
ਤੇ <laughs> ਨਾ, ਮਾਹੌਲ ਆਪਾਂ ਕਿਹੜਾ ਕੋਈ ਨਹੀਂ ਬਣਾਉਣਾ ਹੈਗਾ। ਦੇਖਾਂਗੇ ਬਾਈ ਜੇ ਕੋਈ ਬਣਦਾ ਹੋਇਆ।
ਆਹ ਦੇਖ ਲੈ, ਆਹ ਦੇਖ, ਕਹਿਤਾ ਬਾਅਦ ਚ
ਦੇਖਾਂਗੇ ਬਾਈ ਜੇ ਕੋਈ ਬਣਦਾ ਹੋਇਆ ਸ਼ਾਮ ਤੱਕ। ਸ਼ਾਮ ਤੱਕ ਮਾਹੌਲ ਬਣੇ ਕਰਦਾ, ਸਵੇਰੇ ਸਵੇਰੇ ਕੋਈ ਨਹੀਂ ਮਾਹੌਲ ਬਣਦਾ ਹੈਗਾ।
ਸ਼ਾਮ ਨੂੰ ਤਾਂ ਬਣੇ ਜਾਣਾ। ਆ ਕੌਤਾ ਇਹ।
ਕੌਣ?
ਇਹ ਇਧਰ ਬੈਠਾ ਕੌਤਾ।
ਜਸ ਤੈਨੂੰ ਬਹੁਤ ਛੇੜਦਾ ਇਹ, ਕਿਉਂ, ਕਿਆ ਬਾਤ ਹੈ?
ਇਹਨੂੰ ਚੱਕ ਦੇਣਾ ਬਾਈ, ਇਹਨੂੰ ਬਸ ਚੱਕ ਦੇਣਾ, ਚੱਕਤਾ ਚੱਕਤਾ ਕਰਾ ਦੇਣਾ ਇਹਦਾ,
ਸਾਨੂੰ ਇਹ ਜਗ੍ਹਾ ਚੱਕਦਾ ਨਾ ਤਾਂ ਤੈਨੂੰ ਮੈਂ ਬਣਾ ਦੇਣਾ, ਚੱਕ ਦੇਣਾ ਫਿਰ ਮੈਂ ਕਹਿ ਦੇਣਾ ਵੀ ਕਿਆ ਰਹਿੰਦਾ ਤੇਰਾ।
ਚੱਕਦਾ ਚੱਕਦਾ।
ਚੱਕਤਾ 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 ਚੱਕਤਾ
ਨਾ ਨਾ, ਐ ਨਾ ਕਰਿਆ ਕਰ, ਇਹਨਾਂ ਨਾਲ ਘੱਟ ਛੇੜਿਆ ਕਰ ਗੇਜੀ, ਤੈਨੂੰ ਬਾਤ ਹੈ।
ਚਲ ਛੋੜਾ ਭਾਈ
ਹੈਂ?
ਨਾ ਨਾ, ਇਹ ਤਾਂ ਤੁਸੀਂ ਕੋਈ ਹੋਰ ਕਰ ਲੂਗੇ, ਛੋਟਾ ਭਾਈ ਛੋਟਾ ਭਾਈ ਕਹਿ ਕੇ।
ਛੋਟਾ ਭਾਈ ਛੋਟਾ। ਹਾਂ ਜਸ, ਮੰਗਣੇ ਦਾ ਕਿਆ ਬਣਿਆ ਬਾਈ?
ਦਾੜੀ ਦੇਖ ਕੇ ਭੱਜ ਗਏ, ਦਾੜੀ ਦੇਖ ਕੇ
ਕਰਾਉਂਗੇ ਬਾਈ ਹੌਲੀ ਹੌਲੀ।
ਓਏ
ਭੱਜ ਗਏ। ਕਹਿੰਦਾ ਤੂੰ ਤਾਂ ਹੈ, ਤੂੰ ਤਾਂ ਨਾ ਨਾ, ਤੂੰ ਤਾਂ
ਨਾ ਕਰਾਵਾਂਗੇ, ਕੋਈ ਨਹੀਂ। ਲੈ ਹੱਦ ਹੈ ਜਸ, ਕੁੜੀਆਂ ਕਾ ਘਾਟਾ ਕੋਈ ਬਾਤ ਨਹੀਂ ਹੈ।
ਹਾਂ,
ਹਾਂ, ਦੱਸ ਦੇ ਕਰ, ਕਹਦੇ ਕਰ ਰੋਡ ਨੂੰ ਲੱਗਦਾ ਕਿੱਲਾ 10 ਕਰੋੜ ਦਾ ਆ।
ਤੂੰ ਤਾਂ ਤੂੰ ਤਾਂ ਤੂੰ ਛੋਟਾ ਤੂੰ ਤਾਂ ਕਹਿੰਦਾ
ਇਹ ਤਾਂ ਕਰਾਉਂਦਾ ਨਹੀਂ ਆਪਣੀ ਸਾਲੀ ਸੂਲੀ ਨਾਲ ਕਿਸੇ ਨਾਲ।
ਹੈਂ।
ਕਿਹਦਾ?
ਇਹ ਆਪ ਤਾਂ ਵਿਚੋਲਾ ਬਣਨਾ ਨਹੀਂ ਹੈ ਤਾਂ ਸਾਡੂ ਸਾਡੂ ਬਣਨਾ, ਮੈਂ ਤਾਂ ਤਿਆਰ ਆ ਸਾਡੂ ਬਣਨੇ ਤੇਰਾ।
ਤੂੰ ਕਰਾਉਣੇ ਵਾਲਾ ਬਣ, ਕਰਾਉਣੇ ਵਾਲਾ ਬਣ,
ਪਰ ਇੱਕ ਗੱਲ ਹੋਰ ਹੈ, ਉਧਰ ਨੂੰ ਜਾਣਾ ਪਏਗਾ ਨਾ ਉੱਪਰ ਨੂੰ ਪਹਾੜਾਂ ਵੱਲ ਨੂੰ,
ਕਰਾਉਣੇ ਵਾਲਾ ਬਣ।
ਰਿਸਕ ਬਹੁਤ ਹੈ ਨਾ ਉੱਤੇ ਭੈਣ ਚ।
ਰਿਸਕ ਬਹੁਤ ਹੈ।
ਹੜ ਪਤਾ ਕਿੰਨੇ ਆਏ ਵੇ ਹੁਣ ਭੈਣ ਚੋ, 15 ਤੁਹਾਡੇ ਚੋਂ ਇੱਕ ਨੇ ਮੁੜਨਾ ਫਿਰ।
ਉਹ ਨਾ ਜਦ ਬਾਈ ਜਦ ਉਹ ਕਿਆ ਕਹਿੰਦੇ ਆ, ਪਹਾੜ ਪੂੜ ਮੀਂਹ ਮੂੰਹ ਆਏ ਕਰਨਾ ਨਾ, ਰੁੜ ਕੇ ਸਾਡੇ ਪਿੰਡ ਕੋਲ ਆ ਜੇ ਕਰਨਾ ਉਹਨਾਂ ਦੇ ਸਹੁਰਿਆਂ ਨੇ।
ਗਿਰ ਜਾਂਦੇ ਆ। ਹਾਂ, ਇਹਦਾ ਫਾਇਦਾ ਵੀ ਹੈ ਉਧਰ ਤੇ।
ਹਾਂ, ਮੈਂ ਜਾਣੇ ਦੀ ਲੋੜ ਨਹੀਂ ਹੋਏ ਕਰਨੀ ਇੱਥੇ।
ਹਾਂ, ਨਾ ਨਾ, ਉੱਤੇ ਚੜ੍ਹ ਉੱਪਰ ਤੇ ਆਵੇ ਥੱਲੇ ਆ ਜੇ ਕਰਨਾ ਮੈਂ।
ਹਾਂ,
ਨਾ ਇਹਨਾਂ ਨੂੰ ਇਕੱਠੇ ਵੀ ਨਹੀਂ ਭੇਜ ਹੋਇਆ ਕਰਨਾ ਦੋਨਾਂ ਨੂੰ, ਕਿਆ ਪਤਾ ਦੋਹੇ ਨਾ ਮੁੜਨ, ਇੱਕ ਤਾਂ ਉਰੇ ਰਹਿਣਾ ਚਾਹੀਦਾ।
ਹਾਂ, ਫਿਰ ਪਤਾ ਲੱਗਦਾ ਰਹੂਗਾ ਵੀ ਕਿੱਥੇ ਕੁ ਰਹਿ ਗਏ ਰਸਤੇ ਵੱਲ ਵਾਲੇ।
ਮੈਂ ਠੰਡੇ ਇਲਾਕੇ 'ਚ ਕਰਾ ਦੇਣਾ ਇਹਨੂੰ।
ਕਿ ਦੋਏ ਜਵਾਈ ਉੱਧਰ ਰਹਿ ਜਵੇਂ, ਇੱਧਰ ਆਵੇ ਉਹਨਾਂ।
ਨਾ ਤਸੀਰ ਗਰਮ ਹੈ ਇਹਨੂੰ ਤਾਂ ਠੰਡੇ ਇਲਾਕੇ 'ਚ ਲੈ ਕੇ ਜਾਣਾ।
ਇਹ ਤਾਂ ਹੈ। ਚੱਲ ਠੰਡੇ ਇਲਾਕੇ ਭੇਜ ਦਾਂਗੇ ਇਹਨਾਂ ਨੂੰ, ਐ ਕਰ ਲਾਂਗੇ।
ਕੀ ਆ
ਖਾਲੀ ਚੰਡੀਗੜ੍ਹ ਹਾਈਵੇ ਆਏ ਭੈਣ ਚੋ ਉਹ ਹੋਇਆ ਬਹੁਤ, ਇੰਨੀ ਲੈਂਡ ਸਲਾਈਡਿੰਗ ਹੋ ਰਹੀ ਹੈ ਉੱਥੇ।
ਹਾਂ, ਮੰਡੀ ਬਹੁਤ ਬੁਰਾ ਹਾਲ ਹੋਇਆ ਵਾ।
ਉੱਥੇ ਠੀਕ ਹੈ, ਵਧੀਆ ਰਿਸਕ ਸਹੀ ਜ਼ਿੰਦਗੀ ਬਣਤੀ ਹੈ ਹਨਾ ਬਾਈ।
ਰਿਸਕ ਨਾ
ਹਾਂ, ਜ਼ਿੰਦਗੀ ਬਣਤੀ ਹੈ
ਛਾਲ ਮਾਰ ਪਹਾੜ ਪਰ ਚੜ ਕੇ ਭੈਣ ਚੋ ਰਿਸਕ ਤੇ ਜ਼ਿੰਦਗੀ ਬਣਦੀ ਆ। ਹੈਂ
ਮਾਊਂਟਨ ਡਿਊ।
ਬਾਈ। ਅਸੀਂ ਪਹੁੰਚ ਗਏ ਹੁਣ ਚੰਡੀਗੜ੍ਹ, ਗੱਪਾਂ ਮਾਰਦੇ ਮਾਰਦੇ ਪਤਾ ਨਹੀਂ ਲੱਗਿਆ ਟਾਈਮ ਦਾ। ਤੇ ਇੱਕ ਹੋਰ ਬਾਈ ਬਾਤ ਕਰਨੀ ਸੀ, ਕਹਾ ਵੀ ਹੁਣ ਟਾਇਰਾਂ ਦਾ ਜਿਹੜਾ ਚਲਾਨ ਹੋਏ ਕਰਨਾ ਆਨਲਾਈਨ ਹੀ ਹੋਏ ਕਰਨਾ ਬਾਈ। ਕਹਿੰਦੇ ਆ ਵੀ ਜੇ ਕਿਸੇ ਦਾ ਪਤਾ ਲੱਗ ਗਿਆ ਮਾੜਾ ਜਿਹਾ ਮੋਟਾ ਵੀ ਟਾਇਰ ਬਾਹਰ ਹੋ ਗਿਆ ਗੱਡੀ ਗੱਜ ਦੀ, 10,000 ਦਾ ਚਲਾਨ ਘਰੇ ਪਹੁੰਚੇ ਕਰਨਾ।
ਨਹੀਂ ਬੰਦ ਹੈ।
ਹੁਣ ਨਾ ਤਾਂ ਕੋਈ ਮੁਲਾਜ਼ਮ ਮਿਲਿਆ ਰਸਤੇ ਮਾ।
ਵੈਸੇ ਹੁਣ ਗਲਤ ਗਲਤ ਲਾਈਨ 'ਪਾ ਖੜਾ ਮਨ ਲੱਗਦਾ।
ਕੌਣ?
ਓ ਯਾਰ ਚਾਰੋ ਭੈਣ ਚੋ, ਇਹ ਭੈਣ ਚੋ ਆਰਟੀਓ ਦਾ ਲਾਡਲਾ।
ਨਾ ਨਾ,
ਹਾਂ, ਆਰਟੀਓ ਦਾ ਲਾਡਲਾ।
ਇਹ ਆਪੇ ਬਣ ਜਾਂਦੇ ਆਰਟੀਓ ਬਾਈ ਬਾਅਦ ਮਾ।
ਸੰਜੇ ਦੱਤ 20।
2-0
ਸੰਜੇ ਦੱਤ ਕੱਲ ਆਇਆ ਪਤਾ ਕਹਿੰਦੇ ਇੱਥੇ 48 ਮਾਰਕੀਟ ਨੂੰ ਦੱਸ ਰਿਹਾ ਮੁੰਡਾ, ਕਹਿੰਦਾ ਸ਼ੂਟਿੰਗ ਚੱਲ ਰਹੀ ਹੈ ਉੱਥੇ ਫਿਲਮ ਦੀ, ਉੱਥੇ ਆਏ ਵਦੇ ਸਾਰੇ ਐਕਟਰ।
ਕਿਸੇ
ਕਿਹੜੀ ਫਿਲਮ ਦੀ?
ਸੰਜੇ ਦੱਤ ਬੰਦਾ ਘੈਂਟ।
ਹੈ ਫਿਲਮ ਪਤਾ ਨਹੀਂ ਕਿਹੜੀ ਕਹਿ ਰਿਹਾ ਤਾ ਉਹ।
ਉਹ ਦੇਖਿਆ ਸੰਜੇ ਦੱਤ ਦੀ ਉਹ ਵੀਡੀਓ?
ਹਾਂ ਤੇ ਕਿਆ ਕਹਿੰਦਾ? ਕਹਿੰਦਾ ਸੰਜੇ ਦੱਤ ਦਾ ਬੰਦਾ ਘੈਂਟ ਬਹੁਤ ਆ, ਜਿੱਕਣ ਉਹਦੇ ਨਾਲ ਹੀ ਰਹਿੰਦਾ ਰਿਹਾ ਹੁੰਦਾ।
ਹਾਂ ਹਾਂ,
ਕੌਣ?
ਸਾਲਾ ਜਦ ਮੈਂ ਕੁੜੀ ਚੋਦਾ ਮੈਂ ਤਾਂ ਮਿਲਿਆ ਵੀ ਹਾਂ ਜਦ ਬੰਬੇ ਗਏ ਵੇ। ਤੈਨੂੰ ਦੱਸਦਾ ਮੈਂ, ਉਹ ਦੇਖੀ ਉਹਦੀ ਵੀਡੀਓ ਜਿਹੜੀ ਭੈਣ ਦੇ ਉੱਪਰ ਸ਼ੋ ਜਿਹਾ ਹੁੰਦਾ, ਉੱਪਰ ਅਧੀਆ ਪਿਆ ਹੁੰਦਾ ਕਾਜ ਦਾ ਬ੍ਰਾਂਡ ਦਾ, ਸਾਲਾ ਚੱਕ ਕੇ ਜੇਬ 'ਚ ਪਾ ਲੈਂਦਾ ਉਹਨੂੰ
ਆਹੋ, ਖੀਸੇ ਚ ਪਾ
ਤੇਰੇ
ਉਹ ਨਹੀਂ
ਲੈਂਦਾ।
ਵਰਗਾ ਹੋਣਾ ਉਹ ਵੀ ਤੇਰੇ
ਨਹੀਂ, ਸ਼ੋਅ ਜਾਂ
ਖੀਸੇ ਲਾ।
ਵਰਗਾ ਉਹ।
ਨਹੀਂ ਹੁੰਦਾ ਹੈਗਾ ਉਹ।
ਹੈਂ
ਉਹ ਕਿਸੇ ਉਹਦਾ ਮਤਲਬ
ਫੰਕਸ਼ਨ ਹੁੰਦਾ ਕੋਈ।
ਜਨਮ ਦਿਨ ਹੁੰਦਾ ਕਿਸੇ ਦਾ,
ਜਨਮ ਦਿਨ ਨਹੀਂ ਹੁੰਦਾ, ਕਿਸੇ ਫਿਲਮ ਦੀ ਪ੍ਰੋਮੋਸ਼ਨ ਕਰਨੇ ਨੂੰ ਕੇਕ ਮੰਗਾਇਆ, ਉਹਦਾ ਉੱਪਰਲੇ ਪਾਸੇ ਉਹ ਪਊਆ ਜਿਹਾ ਬਣਾਇਆ ਵਾ ਹੁੰਦਾ ਆ।
ਪਊਆ ਜਿਹਾ ਬਣਾਇਆ ਹੁੰਦਾ।
ਆ
ਸਾਲਾ
ਆ ਦੀ ਆ ਜਾ
ਕੇਕ ਦੇ ਉੱਪਰ ਉਹ ਚੱਕ ਕੇ ਗਿੱਸੇ ਪਾ ਲੈਂਦਾ, ਕਹਿੰਦਾ ਇਹ ਕੰਮ ਦੀ ਚੀਜ਼ ਆ, ਬਾਕੀ ਲੈ ਜਾਓ ਕਹਿੰਦਾ ਚੱਕ ਕੇ।
ਖੀਸੇ 'ਚ ਪਾ ਲੈਂਦਾ ਚੱਕ ਕੇ।
ਭੈਣ ਚੋ ਹੱਸਣ ਲੱਗ ਜਾਂਦੇ ਨੇ ਯਾਰ।
ਤੇਰੇ ਵਰਗਾ ਫਿਰ ਉਹ।
ਮੇਰੇ ਵਰਗਾ ਲੈ।
ਨਾ ਵਧੀਆ ਯਾਰ, ਜਿਹੜੀ ਕੰਮ ਦੀ ਚੀਜ਼ ਆ ਚੱਕ ਕੇ ਅਗਲੇ ਨੇ ਪਾ ਲਈ ਆਪਣੇ ਕਿੱਸੇ ਮਾ।
ਹਾਂ ਚੱਕ ਕੇ ਪਾ ਲਈ ਭੈਣ ਚੋ 50-60 ਹਜ਼ਾਰ ਦੀ ਹੋਣੀ ਉਨੀ ਦੀ।
ਹੋਰ ਕਿਆ ਲੈਣਾ ਕਿਸੇ ਤੇ? ਕੇਕ ਕੌਣ ਖਾਂਦਾ ਅੱਜ ਕੱਲ?
ਉਹੀ ਤਾਂ
ਇੱਥੇ ਤੇ ਪਤਾ ਲੱਗਦਾ ਵੀ ਵਿਹਲੜ ਕਿੰਨੇ ਆ।
ਵਿਹਲੜ ਗੱਡੀ ਹੈ ਮੇਰੇ ਕੋਲ ਗੂਗਲ ਪੇ ਭੈਣ ਚੋ ਨਿਆਣੇ ਕਹਿੰਦਾ ਤਾਂ ਭੈਣ ਚੋ ਪੈ
ਹਮੇ ਪਹੁੰਚੇ ਆ ਬਈ ਬਾਈ ਕੀ ਮਾਰਕੀਟ ਮਾ। ਪਾਰਕਿੰਗ ਵਾਲਾ ਲਾਉਂਦੇ ਗੱਡੀ ਪਹਿਲਾਂ, ਇੱਥੇ ਪਾਰਕਿੰਗ ਫੁੱਲੇ ਹੋਏ ਕਰਦੀ ਜ਼ਿਆਦਾਤਰ, ਖਾਲੀ ਨਹੀਂ ਮਿਲਦੀ ਹੈਗੀ।
ਅੱਜ ਕਹਿੰਦਾ ਵਿਹਲੀ
ਅੱਜ ਬੰਦੇ ਡਰਦੇ ਨਹੀਂ ਆਏ ਵੀ ਕੋਈ ਫੜ ਕੇ ਵੀ ਨਾ ਮੁੜ
ਰੱਖਣੀ ਹੈ।
ਬੰਦੇ ਨੂੰ ਪੁੱਛ, ਪਾਰਕਿੰਗ ਵਾਲੇ ਨੂੰ ਪੁੱਛਿਆ ਬਾਈ ਜਗ੍ਹਾ ਹੈਗੀ ਆ, ਕਹਿੰਦਾ ਅੱਜ ਤਾਂ ਬਾਈ ਵਿਹਲੇ ਆ, ਕਹਿੰਦਾ ਕੰਮ ਮੰਦਾ ਚੱਲ ਰਿਹਾ।
ਲੱਖੜੀ ਭੈਣ
ਇਹ ਇਹਨਾਂ ਚੀਜ਼ਾਂ ਦਾ ਮੰਦਾ ਹੁੰਦਾ, ਬੰਦਾ ਸਮਝਦੇ ਬਾਹਰ ਹੈ ਨਾ ਕਿ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਹੈਗੀ ਦੇਖੀ, ਫੇਰ ਵੀ ਕਹਿੰਦਾ ਮੰਦਾ ਚੱਲ ਰਿਹਾ।
ਇਹਦਾ ਲੱਖੜੀ ਬੰਪਰ
ਹਾਂ ਮੰਦਾ ਦੱਸੀ ਯਾਰ ਬੜਾ
ਆ ਇਹਨੂੰ ਮੰਦਾ ਦੱਸਦਾ, ਗੱਡੀ ਇੱਕ ਵੀ ਖੜਾਉਣ ਨੂੰ ਜਗ੍ਹਾ ਨਹੀਂ ਹੈਗੀ। ਆ ਫਸ ਗਈਆਂ ਗੱਡੀਆਂ ਹੁਣ, ਲੈ ਦੇਖ ਲਓ।
ਲੱਖੜੀ
ਗੋਲਗੱਪਾ।
ਰੱਖੜੀਆਂ ਦਾ ਤਿਉਹਾਰ ਅੱਜ ਦਿਨ ਵਾ, ਫੇਰ ਵੀ ਰਸ਼ ਬਹੁਤ ਹੈ ਬਾਈ।
ਉਹ ਤਾਂ ਕਹਿੰਦਾ ਬੇਲੀ ਓ ਪਈ ਐ, ਐਂ ਕਹਿੰਦਾ ਜਿੱਕਣ ਜਿੱਥੇ ਮਰਜ਼ੀ ਲਾ ਦੋ।
ਉਹ ਕਹਿੰਦਾ ਬੇਲੀ ਪਈ ਐ, ਕਹਿੰਦਾ ਜਿੱਥੇ ਮਰਜ਼ੀ ਲਾ। ਆਹ ਜਗ੍ਹਾ ਦੇਖ ਉਰੇ, ਹਾਂ ਇੱਥੇ ਲਾ, ਨਹੀਂ ਨਹੀਂ ਨਹੀਂ, ਆਹ ਨਹੀਂ, ਆਹ ਰਸਤਾ ਆ ਤਾਂ
ਰਸਤਾ
ਭੈਣ ਚੋ ਟੈਂਪੋ ਵਾਲੇ ਨੇ ਫਸਾ ਦਿੱਤੇ ਤੇ ਉੱਥੇ ਵੀ
ਅੱਗੇ ਲਾਉਂਦੇ ਹੈਗੇ।
ਤੇ
ਉਹ ਅੱਗੇ ਮਿਲੂਗੀ ਜਗ੍ਹਾ ਕਿਤੇ ਨਹੀਂ ਆ।
ਆ ਬੇਲੀ ਆ ਜਗ੍ਹਾ ਹੈ।
ਇਹਨੂੰ ਬੇਲੀ ਦੱਸਦਾ ਕਿੱਥੇ
ਰਿਵਰਸ ਗੇਅਰ ਪਾ ਕੇ ਗੱਡੀ ਖੜਾਵਾਂਗੇ।
ਜਾਂ ਤਾਂ ਮੋੜ ਤੋਂ ਮੋੜ ਤੋਂ ਕੱਢ ਦੋ ਕੱਢ ਦੋ ਕੱਢ ਦੋ
ਚੱਕਦੇ ਕੱਢ ਦੇ ਰਵਿੰਦਰ,
ਚੱਕਦਾ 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 ਚੱਕਦਾ।
ਚੱਕ ਦੇ ਚੱਕ ਦੇ ਕਹਿੰਦਾ, ਚੱਕ ਦੇ ਚੱਕ ਦੇ ਕਹਿੰਦਾ।
ਚੱਕਦੇ ਚੱਕਦੇ
ਇਹ ਲਾਤੀ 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 ਇਹ ਲਾਤੀ ਲਾਤੀ ਇਹ ਬਸ।
ਗਾਂ ਕਰ ਗਾਂ ਕਰ ਗਾਂ।
ਉਹ ਇਹਦਾ ਐਂ ਲਾ ਦੇਣੀ ਇਹਦੀ ਐਂ।
2 ਲੱਖ ਰੁਪਏ ਚੱਕੀ ਫਿਰਦਾ ਫੋਨ, ਪਤਾ ਨਹੀਂ ਕਿਹੜਾ ਲੈਣਾ ਇਹਨੇ। ਕਿਹੜਾ ਲਊਂਗਾ?
ਦੱਸ ਹੁਣ ਬਾਈ,
ਅਸੀਂ 20 ਲੈਣਾ ਜਿਹੜਾ ਹਜੇ ਲਾਂਚ ਨਹੀਂ ਹੋਇਆ, ਉਰੇ ਆਇਆ।
ਆਹ ਦੇ ਸੈਮਸੰਗ ਦਾ ਸਾਹਮਣੇ ਸਟੋਰ ਆ ਗਿਆ ਬਾਈ।
ਸੈਮਸੰਗ ਦਾ ਲੈਣਾ ਫੋਨ,
ਜਾਂ ਫਿਰ ਇਹਦੇ ਮੈਂ ਪੜਨਾ ਜਾਂ ਫਿਰ
ਚਾਹ ਵਾਲਾ ਦੇਖੋ
ਪਰ ਆ ਸੈਮਸੰਗ ਦਾ
iPhone ਮੈਂ ਬਸ।
ਪਹਿਲਾਂ ਕਿੱਥੇ ਹੈ, ਪਹਿਲਾਂ ਚਾਹ ਵਾਲਾ ਦੇਖੋ।
ਨਹੀਂ, ਪਹਿਲਾਂ ਆਈਫੋਨ ਹੀ ਦੇਖਾਂਗੇ, iPhone ਕੀ ਵਧੀਆ ਆ। ਤੇਜੀ ਗੇਜੀ iPhone ਲੈਣਾ ਆਪਾਂ ਨੇ।
ਹਾਂ ਬਈ ਚੱਲ ਦੇਖ ਲੈਂਦੇ ਅੱਜ ਫਿਰ ਜਿਹੜਾ ਵੀ ਲੋਟ ਲੱਗਿਆ।
ਹਾਂ ਨਾ ਜਿਹੜਾ ਮਰਜ਼ੀ ਕਿਆ ਲੈਣਾ ਹੈ ਆਪਾਂ ਨੇ ਆਈਫੋਨ ਹੈ।
ਜੱਸ ਦਵਾ ਰਿਹਾ ਅੱਜ ਮੈਨੂੰ, ਜੱਸ ਦਵਾ ਰਿਹਾ।
ਮੈਂ ਦਵਾ ਰਿਹਾ ਬਾਈ, ਆਦੇ ਕੈਸ਼ ਕੱਢਾਂ ਰਹਿਣ ਦੇ, ਚੋਰੀ ਵਾਲਾ ਮਾਹੌਲ ਹੋ ਜਾਊਗਾ।
ਲਾ ਚੋਰੀ ਵਾਲਾ
ਚੱਲ ਦੇਖਦੇ ਆ ਜਿਹੜਾ ਮਿਲਦਾ ਵਧੀਆ ਲੈ ਲਾਂਗੇ। ਵੈਸੇ ਤਾਂ ਲੈਣ ਕੀ ਕੋਸ਼ਿਸ਼ ਆਹੀ ਆ ਬਾਈ, iPhone ਹੀ ਲਵਾਂਗੇ 16।
ਆ ਜਾ ਆ ਜਾਣਾ ਉਹਨੇ ਇੱਧਰ ਨੂੰ ਆ ਜਾਣਾ।
ਪੁੱਛ ਲੋ ਯਾਰ ਕਿਹਦੇ ਪਾਈਏ ਪੈਸੇ।
ਕਰਜ਼ਾ ਪਵਾ ਦਿੰਦੇ ਭੈਣ ਚੋ।
ਅੱਜ ਤੂੰ ਬੈਠੇ ਮੈਂ ਕਿਹਾ ਬਣਾ ਲੈ, ਆਪ ਤਾਂ ਫੋਨ ਤੇ ਲੱਗਿਆ
ਚਾਹ ਪਿੱਛੇ ਲੜ ਪਿਆ ਬੰਦਾ, ਚਾਹ ਮੈਂ ਉਲਝਾ ਲਿਆ ਤਾਂ ਕਹਣਾ, ਚਾਹ ਮੈਂ ਉਲਝਾ ਲਿਆ ਤਾਂ
ਬਾਈ, ਪੈਸਿਆਂ ਨਾਲ ਉਹ ਕਰ ਰਿਹਾ ਤਾ
ਪੈਸੇ ਹੀ ਬਹੁਤ ਆ ਭੈਣ ਚੋਦਾਂ ਨੂੰ, ਮਾੜੇ ਮੋਟੇ ਹਿਸਾਬ ਦਾ ਪਤਾ ਹੀ ਨਹੀਂ ਰਹਿੰਦਾ। 150 ਦੇ ਯਹਾਂ ਉਹ ਵੀ 100 ਘੱਟ ਕਿੰਨੇ ਹੋ ਗਏ ਕਹਿੰਦਾ।
ਉਹ ਮਜ਼ਾਕ ਕਰ।
ਉਹਨਾਂ ਮਜ਼ਾਕ ਕਰਦਾ ਤਾ ਉਹ,
ਮੈਂ ਤਾਂ ਸਮਝਿਆ ਹੀ ਨਹੀਂ ਤਾਂ ਪਹਿਲਾਂ ਕਿਹਾ
ਇਹ ਮਜ਼ਾਕ ਨੂੰ ਸਾਲੀ ਲੱਗਦੇ ਭੈਣ ਚੋ।
ਕਿਆ ਕਹਿੰਦਾ?
ਮਜ਼ਾਕ ਨੂੰ ਸਾਲਾ ਲੱਗਦਾ ਹੈਗਾ।
ਮਜ਼ਾਕ ਨੂੰ ਸਾਲੀ ਲੱਗਦੀ ਕਹਿੰਦਾ।
ਸਾਰੀ ਮਾਰਕੀਟ ਘੁੰਮਣ ਤੋਂ ਬਾਅਦ ਬਾਈ ਅਸੀਂ ਪਹੁੰਚੇ ਤੇ ਬਾਈ ਮਾਰਕੀਟ। ਬਾਈ ਮਾਰਕੀਟ ਵਿੱਚ ਜਾ ਕੇ ਮੁੰਡੇ ਨੂੰ ਪਸੰਦ ਆਇਆ ਫੋਨ ਇਹਨੂੰ,
ਲੈ ਨਵਾਂ ਲਿਆ, ਪੁਰਾਣਾ ਨਹੀਂ ਲਿਆ
ਇਹਨੂੰ
ਗੇਜੀ ਨੂੰ।
ਹੈ।
ਹੈਂ, ਹੁਣ ਜਾ ਕੇ ਗੇਜੀ ਨੂੰ ਫੋਨ ਪਸੰਦ ਆਇਆ। ਕਿੱਥੇ ਆਇਆ? ਗੁਰਿੰਦਰ ਕਮਿਊਨੀਕੇਸ਼ਨ, ਗੁਰਜਿੰਦਰ ਕਮਿਊਨੀਕੇਸ਼ਨ।
ਉਹ ਰਸਤਾ 0.75 ਲੱਖ ਲੱਗ ਗਿਆ, ਹਜੇ ਵੀ ਪਸੰਦ ਨਾ।
ਯੋ ਬਾਈ ਵੀ ਭਾਈ ਸਨੇਟੇ ਕਲਾਕ ਆਈ ਹੈ, ਹਰਾਏਪੁਰ ਪਿੰਡ ਹੈਗਾ ਆ ਬਾਈ। ਤੇ ਹਮੇ ਵੀ ਲਾਂਡਰਾ ਗਈ ਹੈ ਖਾਣਾ, ਸਾਰਾ ਦਿਨ ਲਾਂਡਰਾ ਮੈਂ ਰਹਿੰਦੇ ਆ।
ਮੈਂ ਅਸੀਂ ਤਾਂ
ਗੇਜੀ ਪਸੰਦ ਆ ਗਿਆ?
ਲੈ
ਪਸੰਦ ਆ ਗਿਆ
ਹਾਂ,
70,000 ਲਾਤਾ, ਹਜੇ ਆਇਆ ਨਹੀਂ।
ਹੈ।
70,000 ਰੁਪਏ ਲਾਤੇ ਮੁੰਡੇ ਨੇ, ਕਹਿੰਦਾ
0.75 ਲੱਖ ਲੱਗ ਗਿਆ, ਹਜੇ ਮੈਨੂੰ ਪਸੰਦ ਨਹੀਂ ਆਊਗਾ।
ਲੈ ਪੈਸੇ ਤਾਂ ਗਿਣ ਲੈ।
ਵਾਧੂ ਪੈਸੇ ਕੱਢ ਲੈ, ਹੁਣ ਦੇ ਦੇਣਾ ਆਪਾਂ ਨੇ। ਲੈ ਵੀ ਗੇਜੀ, ਕਰ ਸ਼ਗਨ ਪੂਰਾ, ਰੱਖ ਉੱਪਰ ਦੇ। ਯੋ ਲੈ ਫੋਨ ਚੱਕ ਨਾਲੇ ਤਾਰ ਲੈ ਵੀ, ਮੁਬਾਰਕਾਂ ਤੈਨੂੰ ਹੋ ਗਈਆਂ ਗੇਜੀ ਨੂੰ ਵੀ। ਗੇਜੀ ਸੰਦ ਬਣ ਗਿਆ। ਹਾਂ ਲੈ ਚੱਕ ਨਵਾਂ ਫੋਨ, ਹੁਣ ਬਣਾਈ ਤੂੰ ਵੀ ਬਲੌਗ ਬਾਈ। ਯੋ ਕਿਆ ਬਾਤ ਆ, ਸਹੀ ਆ ਸਹੀ ਆ। ਹੁਣ party ਵੀ ਚੱਲਣੀ ਹੈ ਗੇਜੀ।
party ਜਿੰਨੀ ਮਰਜ਼ੀ ਯਾਰ।
ਹਾਂ ਦੇਖ, ਨਾਨ ਵੈਜ ਨਾ ਤਾਂ ਪੀਂਦੇ ਨਾ ਖਾਂਦੇ ਆਪਾਂ, ਵੈਜ ਬੰਨੇ ਆ।
ਗੁਰਜਿੰਦਰ।
ਲੈ ਬਾਈ ਜੀ ਸ਼ੁਰੂਆਤ।
ਘੈਂਟ ਆ ਬਾਈ ਫੋਨ ਤਾਂ ਨਾ, ਵਧੀਆ ਯਾਰ।
ਫੌਜੀ ਆਈ
ਹਾਂ ਹੂੰ
ਚੂ।
ਕੀ ਕਹਿੰਦਾ ਇਹ?
ਚੂ ਚੂ।
ਚੋਹ ਨਹੀਂ ਪੀਣੀ ਹੈ ਨਾ ਔਰ ਨਹੀਂ, ਹਮ ਨਹੀਂ ਪੀਂਦੇ ਹੈਗੇ, ਤੈਨੂੰ ਪਤਾ ਸੋਫੀ ਬੰਦੇ ਅਸੀਂ।
ਤੂੰ ਨਾ ਨਾ, ਕਹਿੰਦਾ ਚੂ ਨਹੀਂ ਪੀਣੇ, ਧੜੀ ਫੀਮ ਖਾ ਗਿਆ ਇਹਨਾਂ ਮਾਲਕ।
ਨਾ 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 ਨਾ, ਇਹੋ ਜਿਹੀ ਗੱਲ ਨਹੀਂ ਕਰੇ ਕਰਦੇ।
ਇਹ ਹਿਸਾਬ ਨਾਲ ਤੁਸੀਂ ਮਾਲ ਦੀ ਦੋ ਬੋਤਲਾਂ ਤੁਸੀਂ ਦਾਰੂ ਦੀ ਪੀ ਜਾਂਦੇ, ਇੱਕ ਨਾਲ ਤਾਂ ਮਾਲ ਹੀ ਉਤਰਨਾ।
ਸਹੀ ਗੱਲ ਹੈ।
ਮੈਂ ਕਰ ਰਿਹਾ।
ਚੱਲ ਬਾਈ ਚੱਲ ਚੱਲ।
ਚਾਹ ਤਾਂ ਇੰਨੀ ਵਧੀਆ ਆ, ਦੋ ਦੋ ਵਾਰ ਪੀ ਸਕਦਾ ਬੰਦਾ ਇਹਨੂੰ।
ਦੇਖੀ ਫੋਨ ਪਰ ਜਾ ਨਾ ਰੋਲ ਦੇ ਉਰੇ ਫੜਾ ਦੇ ਉਹ ਦੇਖੀ।
ਕਿਆ ਕਹਿੰਦਾ ਓਏ? ਅੱਜ ਤਾਂ ਚਾਹ ਮਸ਼ਹੂਰ ਕਰਤੀ ਨਾ ਆਪਾਂ ਨੇ, ਵੈਸੇ ਚਾਹ ਦੀ ਵੀ ਐਡ ਜ਼ਿਆਦਾ ਹੋ ਗਈ।
ਹਾਂ ਵੀ
ਉਹ ਭੈਣ ਚੋਦ ਇਹਨੂੰ ਸਾਰੇ
ਕਿਹੜਾ
ਆਈ ਰੰਗ ਦਿਖਾਈ ਜਾਂਦਾ ਓਏ।
ਜੋ ਮਰਜ਼ੀ ਹੋ ਜਾਵੇ, ਉਹਨਾਂ ਨੇ ਕਹਿਣਾ ਅਸੀਂ ਤਾਂ ਰਿਸ਼ਤਾ ਹੀ ਇਹਨੂੰ
ਬਾਈ ਜੱਸ ਦੇ ਫੋਨ
ਉਹ ਬਾਈ
ਕਰਨਾ ਮੁੰਡੇ ਨੂੰ।
ਵਾਸਤੇ ਕਵਰ ਦੇਖਣਾ ਸੀ, ਬਾਈ ਨੇ ਕਵਰ ਦਿਖਾਇਆ ਇੱਕ ਤਾਂ ਯੋ ਆਹ ਦੇਖੋ, ਆਏ ਹਾਏ
ਰਿਸ਼ਤਾ ਕਿ ਉਹਨਾਂ ਨੇ ਹੋਰ ਸਮਝਣਾ ਵੀ ਇਹ ਤਾਂ ਲੌਂਡਾ ਏ, ਉਹਨਾਂ ਨੇ ਹੋਰ ਸਮਝ ਲੈਣਾ।
ਨਹੀਂ, ਆਹ ਕਬਰ ਹੈ, ਆਹ ਮੁੰਡਾ,
ਜੱਸ
ਨਾ
ਆਹ
ਆ ਸਭ
ਨਾ,
ਦਾ ਫੋਨ ਹੈ, ਦੱਸ।
ਆ ਦੋਹੇ।
ਆਹ ਕਵਰ ਆ ਰੰਗ ਨਾ ਬੋਲ, ਆਹ ਰੰਗ ਦੇਖ ਕੇ ਪਤਾ ਕੁੜੀ ਵਾਲੇ ਨੇ ਕਿਆ ਕਹਿਣਾ ਅਜੇ?
ਅਸੀਂ ਤਾਂ ਪਹਿਲਾਂ ਹੀ ਦੱਸਤੇ ਆ ਵੀ ਹਾਂ
ਉਹਨਾਂ ਕਹਿਣਾ ਤਾਂ ਲੌਂਡਾ ਏ। ਮੈਂ ਕਹਿਣਾ ਲੌਂਡਾ ਸਾਲਾ, ਜੇ ਅਸੀਂ ਨਹੀਂ ਕਰਨਾ ਰਿਸ਼ਤਾ, ਜੇ ਨਹੀਂ ਕਰਨਾ ਮੈਂ ਤਾਂ ਮੈਂ ਕਹਿਣਾ ਇਹਦਾ ਦੂਆ ਕੰਮ ਚ
ਨਾ ਵੀ ਨਾ ਨਾ, ਐ ਜੀ ਗੱਲ ਨਹੀਂ ਕਰਨੀ ਆ ਕੋਈ। ਅਰੇ ਨਾ, ਇਹੋ ਜੀ ਗੱਲ ਨਹੀਂ ਕਰਨੀ ਬਾਈ।
ਐ ਨਹੀਂ ਯਾਰ ਬਾਈ, ਚੱਲ ਫਿਰ ਮੇਰੇ ਤਾਂ ਪੈਸੇ ਦੇ।
ਕਵਰ ਦਿਖਾ ਕੋਈ ਚੱਜ ਦਾ ਇਹਨਾਂ ਨੂੰ।
ਲੈ ਮੈਂ ਦੇ ਦਿੰਦਾ ਕਿੰਨੇ ਦੇਣੇ। ਵੈਲੈਂਟਾਈਨ, ਜਿਹੜੀ ਵੈਲੈਂਟਾਈਨ
ਉਹ ਆ ਨਾ ਦਿਖਾ, ਜਿਹੜੀ ਚੀਜ਼ ਦਿਖਾਣੇ ਵਾਲੀ ਉਹ ਦਿਖਾ ਤੂੰ।
ਕਿਆ?
ਇਹ ਲਿਆਇਆ ਵੀ ਮੁੰਡਾ ਫੋਨ
ਹਾਂ
ਨਹੀਂ ਲੈ ਹੱਦ ਹੋ ਗਈ ਯਾਰ।
iPhone 16।
ਉਹ ਮੈਂ ਕਹਿੰਦੀ ਕਿੱਥੇ ਕੱਪੜਾ ਕੁੱਪੜਾ ਪਾਇਆ ਦੱਸ।
ਹਾਂ iPhone 16 plus ਨਹੀਂ ਹੈ, 16 ਹੈ।
ਹਾਂ, ਰਿਸ਼ਤਾ ਨਾਲ।
ਘੈਂਟ ਆ ਬਾਈ ਫੋਨ, ਮੁਬਾਰਕਾਂ ਹੋ ਗਈਆਂ। ਤੇ ਉਹ ਨਾਲ ਬੋਤਲ ਵੀ ਚੱਕੀ ਫਿਰਦਾ, ਪਰ ਆਪਾਂ ਨੇ ਉਹ ਨਹੀਂ ਪੀਣੀ ਹੈਗੀ, ਇਹ ਉਹ ਦਿਖਾਣੀ ਵੀ ਨਹੀਂ ਹੈਗੀ।
ਅੱਛਾ
ਆਪਾਂ ਤਾਂ ਸੋਫੀ ਬੰਦੇ ਆ ਖਾਣਾ।
ਨਾ ਹੁਣ ਤਾਂ ਦਿਖਾ ਦੀ, ਹੁਣ ਕੱਟਣੀ ਵੀ ਨਹੀਂ ਹੈਗੀ।
ਨਾ ਨਾ ਜਸ ਆ ਨਹੀਂ ਆਪਾਂ ਨੇ ਦਿਖਾਈ ਹੈਗੀ, ਨਾ ਆਪਾਂ ਗੱਲ ਕਰਨੀ, ਆਪਾਂ ਸੀਨੇ ਕੱਟ ਦੇਣਾ। ਹਾਂ ਗੇਜੀ ਵਾਲਾ ਬਲੌਗ ਬਣਦਾ ਤਾਂ ਨਹੀਂ ਪੈਣਾ, ਵੈਸੇ ਪਾਣਾ।
ਜਿਸ ਹਿਸਾਬ ਨਾਲ ਅੱਜ ਬੋਲਿਆ ਹਨਾ ਯਾਰ, ਗਲਤ ਗੱਲ ਐ ਉਹਨਾਂ ਕੇਜੀ ਬੋਲਣਾ ਚਾਹੀਦਾ ਯਾਰ।
ਬਹੁਤ ਗੰਦ ਬੋਲਿਆ ਬਾਈ।
ਤੂੰ ਸੀਰੀਅਸ ਕਰਤਾ ਮੈਟਰ ਸਾਰਾ ਜਮਾਂ ਤੇ ਯਾਰ। ਪਰ ਜੋ ਮਰਜੀ ਐ, ਮੁੰਡਾ party ਕਰਨੇ ਜੋਗਾ ਹੋ ਗਿਆ।
ਬੋਤਲ ਕਿੱਥੇ ਆ?
ਉਹ ਕੇਜੀ ਆ party ਕਰਨੇ ਜੋਗਾ ਹੋ ਗਿਆ।
ਹਾਂ ਬਾਈ, ਹਾਂ ਹਾਂ ਬਾਈ,
ਸੋਮਲ ਕਹਿੰਦਾ ਬੋਤਲ ਕਿੱਥੇ ਆ? ਬੋਤਲ ਬੂਤਲ ਦੀ ਗੱਲ ਨਹੀਂ ਕਰਨੀ ਹੈਗੀ ਬਾਈ, ਨਾ ਨਾ ਨਾ, ਬੋਤਲ ਬੂਤਲ ਦੀ
ਬੋਤਲ ਤਾਂ ਦਿਖਾਤੀ ਯਾਰ ਇੱਥੇ ਕਿੱਥੇ ਗਈ ਭੈਣ ਚੋ?
ਉਹ ਬੋਤਲ ਆ, ਬੋਤਲ ਆ ਭੈਣ ਦਿਓ ਬਾਈ ਬੋਤਲ।
ਗੱਲ ਨਹੀਂ ਕਰਨੀ ਹੈਗੀ। ਹਾਂ
ਉਹ ਹਾਂ ਪਈ ਇਹਦੇ ਵਿੱਚ ਵਸਾ ਦੂੰਗਾ।
ਉਹ ਨਾ ਨਾ ਯਾਰ ਦੇਖ, ਪੀਣੇ ਵਾਲੇ ਅਸੀਂ ਹੈ ਨਹੀਂ ਬਾਈ, ਅਸੀਂ ਹੈਗੇ ਆ ਸ਼ੁੱਧ ਵੈਸ਼ਨੋ।
ਆ ਜੋ ਆ ਬਾਈ ਜੋ
ਜਿਹੜਾ ਨੇ ਪੀਣੀ ਆ ਉਹ ਪੀ ਲੈਣਗੇ,
ਹਾਂ, ਦਿਖਾ ਵੀ ਦਿੱਤੀ ਜਾ ਕੇ, ਤੇਰੇ ਆ ਗਈ ਬਲੌਗ ਚ, ਤੈਨੂੰ ਪਤਾ ਹੀ ਲੱਗਿਆ।
ਕੋਈ ਚੱਕਰ ਨਹੀਂ ਬਾਈ, ਅਸੀਂ ਹੈ ਨਹੀਂ ਪੀਣੇ ਵਾਲੇ।
ਬਾਈ ਪੀਂਦਾ, ਇਹ ਝੂਠ ਬੋਲਦਾ, ਐਸੀ ਨੇ ਚੱਕੀ ਆ ਬਾਈ।
ਨਾ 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 ਨਾ, ਮਜ਼ਾਕ ਕਰਦੇ ਆ ਬਾਈ। ਚੰਡੀਗੜ੍ਹ ਦਾ ਮਾਹੌਲ ਦੇਖੋ ਬਾਈ, ਕੋਈ ਚੱਕਰ ਨਹੀਂ ਹੈਗਾ, ਇਹ ਤਾਂ ਗੱਲਾਂ ਹੁੰਦੀਆਂ ਰਹਿਣੀਆਂ, ਖਾਣਾ ਪੀਣਾ ਖਾਣਾ ਤਾਂ ਬਣਿਆ ਹੋਇਆ ਦੁਨੀਆ ਤੇ।
ਘਰ ਵਾਲੀ ਤੇ ਡਰਦਾ, ਘਰ ਵਾਲੀ ਤੇ ਡਰਦਾ, ਕਹਿੰਦਾ ਪੀਂਦਾ ਨਹੀਂ ਹੈਗਾ।
ਨਾ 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 ਨਾ, ਕੋਈ ਚੱਕਰ ਨਹੀਂ ਹੈਗਾ।
ਪੀ ਕੇ ਵੀ ਤਾਂ ਘਰੇ ਜਾਊਗਾ।
ਹਾਂ ਇਹ ਤਾਂ ਸਭ ਨੂੰ ਪਤਾ ਹੁੰਦਾ, ਪਰ ਆਪਾਂ ਪੀਂਦੇ ਨਹੀਂ ਹੈਗੇ, ਸਿੱਧੀ ਗੱਲ ਹੈ। ਜਿਹੜੀ ਗੱਲਬਾਤ ਹੈਗੀ ਉਹ ਹੈਗੀ ਹੈ। ਅਸੀਂ ਸੋਫੀ ਬੰਦੇ ਜਮਾਂ ਤੇ, ਅਸੀਂ ਨੌਨ ਵੈਜ ਵੀ ਨਹੀਂ ਖਾਂਦੇ ਹੈਗੇ।
ਨਾ ਬਹੁਤਾ ਸੋਫੀ ਬਾਈ, ਚਲਾ ਦੇ ਸਾਲਾ ਬੋਕ।
ਉਹ ਚੱਲ ਪਈਆਂ ਸਰਕਾਰਾਂ ਹੁਣ ਆਪਦੇ ਘਰਾਂ ਨੂੰ, ਸਾਰਿਆਂ ਦੀ ਸ਼ਾਪਿੰਗ ਕਰ ਕਰਕੇ।
ਲੈ ਅਰੇ ਜਿਹੜੀ ਰਸਤੇ ਰੱਜ ਕੇ ਨਾ
ਹਲੇ ਨਹੀਂ ਜਾਣਾ ਘਰਾਂ, ਮਤਲਬ ਕਿ ਕਹਿਣ ਦਾ ਭਾਵ ਉਹਨੇ ਪਿੰਡ ਕੰਨੀ ਨੂੰ ਚੱਲ ਪਏ ਹਮੇ।
ਪਿੰਡ ਵੱਲ ਨੂੰ ਨੀ ਨਾ ਹਮੇ ਨਾਲੇ ਥਾਵੇਂ ਜਿਹੜੀ ਰੱਜ ਕੇ ਦਾਰੂ ਪੀਣੀ ਹੈ ਜੇ ਬੈਠ ਕੇ ਰਸਤੇ 'ਚ, ਉਹ ਇਹਦਾ ਹੈ ਕਿ 9 ਵੱਜਣੇ ਕਾ 10
ਇਹ ਤਾਂ ਗੱਲਾਂ ਯਾਰ ਪੁੱਠੀਆਂ ਕਰਨ ਲੱਗ ਜਾਂਦਾ, ਕਹਿਣਾ ਬਲੌਗ ਬੱਚਿਆਂ ਦੇਖਣ ਜੋਗਾ ਨਹੀਂ ਹੁੰਦਾ।
ਆਹ ਦੇਖੋ ਕਿਵੇਂ ਖਾਲੀ ਹੋ ਗਿਆ। ਆਹ ਦੇਖ ਮਾਰਕੀਟ ਕਰਤਾ।
ਯੋ ਮਾਰਕੀਟ ਸਾਰੀ ਉਹ ਖਾਲੀ ਕਰਤੀ ਬਾਈ, ਕਹਿੰਦੇ 52 ਵਾਲੀ।
ਪੰਜਾਂ ਵਾਲੀ ਗੱਲ
ਆ ਦੇਖੋ ਖੜੇ ਤੇ ਪੁਲਿਸ ਵਾਲੇ, ਪੁਲਿਸ ਵਾਲੇ ਖੜੇ ਤੇ।
ਹਾਂ ਜਿੰਨੀ ਵੀ ਫਰਨੀਚਰ ਮਾਰਕੀਟ ਸਭ ਖਤਮ ਕਰਤੀ। ਚਲੋ ਕੋਈ ਬਾਤ ਨਹੀਂ, ਹੁਣ ਚੱਲਦੇ ਆਪਾਂ ਬਈ ਖਾਨਪੁਰ ਵੱਲ ਨੂੰ, ਆਪਣੇ ਏਰੀਏ ਵਾ
ਖਾਨਪੁਰ ਵੱਲ ਨੂੰ ਖਾਣ ਪੀਣ
ਖਾਣ ਪੀਣ। ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਸ਼ੋਰੂਮਾਂ ਦਾ ਹਾਲ। ਪਹਿਲਾਂ ਵੀ ਬਹੁਤ ਵਾਰ ਦਿਖਾਇਆ ਤੁਹਾਨੂੰ, ਪਰ ਵਧੀਆ ਰਹਿੰਦਾ ਬਾਈ, ਮਾਹੌਲ ਬਣਦਾ ਖਾਣਾ ਸ਼ਾਮ ਨੂੰ ਉੱਥੇ ਜਾ ਕੇ ਬਹੁਤ ਜ਼ਿਆਦਾ।
ਸਾਲੀ ਧੁੰਦ ਜੀ ਕਿਉਂ ਆ ਗਈ ਕਿ ਮੈਨੂੰ ਇਹ ਝੋਰਾ ਝੋਰਾ ਦਿਖਦਾ।
ਨਾ ਨਾ ਧੁੰਦ ਨਹੀਂ ਹੈਗੀ, ਵੈਸੇ ਬੱਦਲ ਹੋਇਆ, ਵਧੀਆ ਹੋਇਆ ਮੌਸਮ, ਐਨ ਘੈਂਟ ਹੋਇਆ ਵਾ। ਐਂਡ ਗੱਲਬਾਤ ਕਹਿੰਦੇ ਨਾ ਜਿਹਨੂੰ, ਉਹ ਹੋਈ ਵੀ ਹੈ। ਹਾਂ
ਪਾ ਲਿਆ ਤਾਂ ਕਵਰ।
ਇਹਨੂੰ ਹੋਰ ਕੋਈ ਗੱਲੇ ਨਹੀਂ ਆਉਂਦੀ।
ਤੰਗ ਕਰਦੇ ਆ ਦਾਰੂ ਵਾਲੇ ਕੀੜੇ ਆ ਪਿੱਛੇ ਬੈਠਿਆ ਇਹਦੇ,
ਮੈਂ ਦਾਰੂ ਪੀਣ ਵਾਲਾ ਮੌਸਮ ਹੋਇਆ ਵਾ।
ਇਹ ਸ਼ਰਾਬੀ ਭੈਣ ਚੋ ਆਪ ਬਦਨਾਮ ਦੂਆਂ ਨੂੰ ਹੈ ਰਵਿੰਦਰ,
ਇਹਦਾ ਮੌਸਮ ਹੀ ਦਾਰੂ ਵਾਲਾ ਬਣਾਇਆ ਹੋਇਆ ਨੇ, ਹੋਰ ਕੁਝ ਨਹੀਂ ਹੈਗਾ।
ਹੈਂ
ਸ਼ਰਾਬੀ ਆਪ ਬਦਨਾਮ ਦੂਆਂ ਨੂੰ ਬਲੌਕ ਲੱਗਿਆ ਹੋਣਾ ਹਮੇ ਤਾਂ ਪੀਂਦੇ ਨਹੀਂ।
ਨਾ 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 ਨਾ
ਮੈਂ ਕਿਹੜੇ ਬਾਈ ਖਾਂਦਾ ਪੀਂਦਾ
ਉਹ ਤਾਂ ਸਾਰੇ ਸ਼ਰਾਬੀ ਐਂ ਕਰਦੇ ਨੇ, ਉਹ ਤਾਂ ਸਾਰੇ
ਹਾਂ
ਬਾਈ, ਇੱਕ ਗੱਲ
ਯਾਰ ਮੈਂ।
ਸ਼ਰਾਬੀ ਐਂ ਕਰਦੇ।
ਹੋਰ ਆ, ਸ਼ਰਾਬ ਪੀਣੇ ਵਾਲਾ ਬੰਦਾ ਕਦੇ ਨਹੀਂ ਕਹਿੰਦਾ ਹੈਗਾ ਮੈਨੂੰ ਚੜ ਗਈ ਤੇ ਮੈਂ ਨਹੀਂ ਪੀਣੀ ਹੈਗੀ।
ਮੈਂ ਨਹੀਂ ਪੀਣੀ
ਹਾਂ ਭਾਵੇਂ ਉਹਨੂੰ ਪੈਗ 2 ਪਲਾਓ 3 ਪਲਾਓ, ਪਹਿਲਾਂ ਉਹਨੇ ਕਹਿਣਾ ਕਹਿਣਾ ਆ ਹਰੇਕ ਨੇ, ਮੈਂ ਨਹੀਂ ਪੀਣੀ ਹੈਗੀ ਬਾਈ, ਮੈਂ ਨਹੀਂ ਪੀਣੀ ਹੈਗੀ।
ਇੱਧਰ ਸੁੰਘ ਕੇ ਚੜ ਗਿਆ ਪੱਕਣ
ਬਾਅਦ ਚ
ਯਾਰ ਮੇਰੇ ਕੋਲ ਆਹ ਨਾ ਗੱਲਾਂ, ਤੁਸੀਂ ਸਿਆਣੀ ਗੱਲ ਵੀ ਕਰ ਲਓ ਕੋਈ ਨਸ਼ੇ ਪੱਤੇ ਭੈਣ ਚ ਜਿਹੜੇ ਬੰਦਾ ਇੱਥੇ
ਉਹੀ ਤਾਂ ਗੱਲ ਇਹਨੂੰ ਸਮਝਾ ਰਹੇ ਆ ਬਾਈ, ਦਾਰੂ ਦਾਰੂ ਹੀ ਗੱਲਾਂ ਕਰੀ ਜਾਂਦਾ ਇਹ, ਕੋਈ ਹੋਰ ਬਾਤ ਵੀ ਕਰ ਲੈ ਕਹਾ।
ਨਸ਼ਿਆਂ ਨੂੰ ਛੱਡਿਆ ਵੀਰ ਜੀ, ਇਹੋ ਜਿਹੀਆਂ ਗੱਲਾਂ ਕਰ ਲੋ ਕੋਈ।
ਆਪਣੇ ਮੀਂਹ ਪੈ ਰਿਹਾ ਹੈ।
ਨਾ ਚੱਕੀ ਕਿਨੇ ਬੋਤਲ ਫਿਰ ਵੈਲੈਂਟਾਈਨ ਦੇ ਜਿਹੜੇ ਕਹਿੰਦੇ ਵੀ ਨਸ਼ਾ
ਨਾਲੇ ਹਾਂ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ,
ਵੀਰ ਜੀ ਗੁਰੂ ਵਾਲਾ।
ਗੁਰੂ ਵਾਲਾ ਬਨੀਆਂ ਵੀਰ ਜੀ ਨਸ਼ਿਆਂ
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਹੈ ਰਵਿੰਦਰ ਵੀ ਸਿੰਗਰ ਵਾਲੇ, ਰਵਿੰਦਰ ਦਾ ਦੇਖ ਕਿਵੇਂ ਮੈਂ
ਉਹ ਰਗਾਂ ਬਿਠਾਲੀਆਂ ਵੀ ਅਸੀਂ ਤਾਂ ਉਹ ਨਿਕਲਦਾ ਕਿਆ ਹੁੰਦਾ, ਉਹ ਕਿਆ ਕਹਿੰਦੇ ਹੁੰਦੇ
ਸਾਰੇ ਗਾ ਰਹੇ ਆ,
ਸਾਰੇ ਗਾਵਾਂ ਪਾ।
ਹਾਂ
ਸਾਰੇ ਗਾ ਰਹੇ ਆ।
ਹਾਂ ਜੇ ਕਿਤੇ ਇੱਥੇ ਸੁਰ ਲਾਣ ਬੈਠ ਗਏ ਨਾ, ਰਾਤ ਲੱਗ ਜਾਣੀ, ਸੁਰ ਨਹੀਂ ਜਾਣਾ ਹੈਗਾ।
ਸੁਰ ਲਾਉਣਾ ਆਪਣਾ ਰਾਤ ਲੱਗਣੀ ਕਾ ਭਾਵੇਂ ਜੋ ਸ਼ੀਸ਼ੇ ਭੰਦਣੇ ਗੱਡੀ ਦੇ ਤੁਸੀਂ।
ਹਾਂ ਬਾਈ ਚੰਡੀਗੜ੍ਹ ਵਿੱਚ ਪੈ ਰਿਹਾ ਤਾਂ ਮੀਂਹ ਬਹੁਤ ਜ਼ਿਆਦਾ, ਤੇ ਇੱਥੇ ਆ ਕੇ ਦੇਖਿਆ ਬਾਈ, ਮੌਸਮ ਸਾਫ਼ ਹੀ ਬਹੁਤ ਹੋਇਆ
ਯੂੰ ਜਾਂਦਾ।
ਕੋਈ ਹਜਮ ਸਾਡਾ ਤਾਂ ਮੂੜੇ ਖਰਾਬ ਕਰਤਾ ਇਹਦਾ।
ਵਾ ਇੱਥੇ ਤਾਂ। ਕਹਾਣਾ ਸਾਰਾ ਹੋਰ ਕਿਆ, ਹਮੇਂ ਤਾਂ ਕਹਿੰਦੇ ਮੌਸਮ ਵਧੀਆ ਬਣ ਗਿਆ, ਮੌਸਮ ਵਧੀਆ ਬਣ ਗਿਆ। ਮੌਸਮ ਕਾਹਦਾ ਬਣ ਗਿਆ ਇੱਥੇ ਤਾਂ ਬਾਈ, ਧੁੱਪ ਨਿਕਲੀ ਵੀ, ਹੁਣ ਸੂਰਜ ਢਲ ਗਿਆ, ਪਰ ਠੀਕ ਹੈ ਮੌਸਮ ਫੇਰ ਵੀ।
ਬਣਾ ਵੀ ਇਹਦੇ ਧੁੱਪ ਨਿਕਲੀ ਹੋਈ
ਬਾਹਰ ਤਾਂ ਗਰਮੀ ਹੋਣੀ ਆ, ਅੰਦਰ ਬੈਠਣ ਨੂੰ ਲੱਗੀ ਜਾ ਰਿਹਾ ਮੌਸਮ ਠੀਕ ਹੈ।
ਹਾਂ ਹਾਂ, ਬਾਹਰ ਤਾਂ ਹੁਮਸ ਆ ਭੈਣ ਚੋ।
ਬਾਹਰ ਤਾਂ ਹੁਮਸ ਹੋਈ ਵੀ ਆ, ਬਹੁਤ ਜ਼ਿਆਦਾ ਬੁਰਾ ਹਾਲ ਹੈ
ਏਸੀ 'ਚ ਗਰਮੀ ਲੱਗਦੀ ਸਾਨੂੰ ਪਿੱਛੇ ਬੈਠਣ ਨੂੰ।
ਆ ਸਾਲੇ ਹਰੇਕ ਗੱਲ ਆਪਾਂ ਗਾਲ ਕੱਢ ਦਿੰਦੇ।
ਲੈ ਲੈ ਗਿਆ ਬਈ, ਮੈਨੂੰ ਤਾਂ ਪਤਾ ਨਾ।
ਤਾਂ ਹੀ ਤਾਂ ਤੇਰਾ ਕਿਸਾਨੀ ਕਾਰਡ ਬਣਾਉਣਾ ਆਉਣਾ।
ਠੀਕ ਆ, ਮੈਂ ਤਾਂ ਹੁਣ ਬਣਾ ਦੇਣਾ, ਦੇਖੀ ਚੱਲ। ਲੈ ਹਟ ਜਾ ਹੁਣ, ਭੈਣ ਚੋ ਅੱਖਾਂ 'ਚ ਪੈ
ਉਹ ਭੈਣ
ਬਾਈ।
ਗਿਆ ਮੇਰੇ।
ਜਿਹੜਾ ਦਿਹਾੜੀ 'ਚ 10 ਵਾਰੀ ਮੂੰਹ ਧੋਂਦਾ ਹੋਵੇ, ਕਹਿੰਦਾ ਮੇਰੇ ਜਿੰਨਾ ਖੇਤੀ 'ਚ ਖੇਤਾਂ 'ਮ ਕੰਮ ਕਰਕੇ ਦਿਖਾਵੇ ਕਹਿੰਦਾ ਹੈ।
ਆ ਮੂੰਹ ਦਾ ਖੇਤ ਨਾਲ ਕੰਮ ਕਰਨ ਦਾ ਕਿਆ ਮਤਲਬ ਆ?
ਲੈ ਫੜੋ ਜੱਸ ਦੇ ਪਾ ਲੈ।
ਨਾ ਨਾ, ਉਹ ਤੇ ਪਰਾਂ ਖੜਿਆ ਦੇਖ,
ਮੈਂ
ਬਸ ਰੱਖ ਦੇ
ਅੱਖਾਂ 'ਮਾ ਸਾਬਣ ਪੈ ਗਿਆ ਉਹਦੇ।
ਹੈ ਤਾਂ ਭੈਣ
ਬਾਈ ਹਮੇ ਆਏ ਆ ਵੀ ਮਾਰਕੀਟ ਮਾ ਘੁੰਮਣ ਫਿਰਨ, ਕਹਾਣਾ ਨਜ਼ਾਰਾ ਦਿਖਾਉਂਦੇ ਤੁਹਾਨੂੰ। ਇੱਕ ਮਿੰਟ ਖੜ ਜਾਓ। ਇਹ ਆਹ ਦੇਖੋ, ਆਹ ਚੈੱਕ ਕਰੋ, ਇਹ ਆਹ ਮਾਹੌਲ ਚੈੱਕ ਕਰੋ ਕਹਿੰਦਾ, ਇਹ ਉਹ ਆ ਮਾਹੌਲ। ਓਏ ਹੋਏ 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 ਹੋਏ, ਕੀ ਬਾਤ ਹੈ, ਨਜ਼ਾਰੇ ਆ ਜ਼ਿੰਦਗੀ ਦੇ, ਸਵਾਦ ਹੈ, ਲਈ ਜਾਓ ਜਿੰਨੇ ਲੈ ਸਕਦੇ।
ਬਈ ਰਮਾਲ ਲੈ ਜਾਓ।
ਕਿਉਂ ਜੱਸ? ਲਾਈਟਾਂ ਦਾ ਬਾਈ ਨਜ਼ਾਰਾ ਇੱਥੇ ਬਹੁਤ ਹੈ ਸ਼ਾਮ ਨੂੰ। ਅਸੀਂ ਵੀ ਦੇਖਦੇ ਹੁਣ ਸ਼ਾਪਿੰਗ ਕਰਦੇ ਆ ਮਾੜੀ ਮੋਟੀ, ਘੁੰਮਦੇ ਫਿਰਦੇ ਆ, ਜੇ ਕੁਝ ਮਿਲ ਜਾਵੇ ਖਰੀਦ ਲਾਂਗੇ। ਵੈਸੇ ਸ਼ਰਟਾਂ ਲੈਣੀਆਂ ਆ, ਸ਼ਰਟਾਂ ਲੈਣੀਆਂ ਕਿ ਲੈਣੇ ਦੱਸ?
ਭਾਈ ਉਦਣ ਲੈ ਗਿਆ ਮੈਂ ਤਾਂ ਲੈ ਗਿਆ, ਤੂੰ ਦੇਖ ਆਉਣਾ ਆਪਣਾ।
ਦਵਾ ਦੀ ਉਹਨੂੰ। ਅੱਜ ਲੈਂਦੇ ਆ ਆਪਾਂ, ਉੱਥੇ ਹੀ ਚੱਲਦੇ ਜਿੱਥੇ ਲੈ ਕੇ ਗਏ ਨਾ ਉਦੋਂ। ਕਿੱਥੇ ਗਏ ਤੇ ਆਪਾਂ?
ਉੱਥੇ ਤੇ ਤਾਂ ਲਈਆਂ ਹੀ ਨਹੀਂ ਦੀਆਂ ਆਪਾਂ, ਤੰਗ ਕਰਕੇ ਲੰਘ ਗਏ ਇਹਨੂੰ।
ਕਿੱਥੇ ਲਈ ਜਾਂਦੀ ਆਪਾਂ ਸ਼ਰਟਾਂ?
ਉਹਦੇ ਮਾਤੇ ਉਹ ਤੇ ਜਿਹੜਾ ਉਹ ਸ਼ੋਰੂਮ ਹੈ ਆਹ ਵਾਲਾ ਜਿਹੜਾ।
ਕਿਹੜਾ? ਐਲਨ ਵੈਨ, ਹਾਂ ਵੈਨ ਹੁਸੈਨ ਵਾਲਿਆਂ ਦੇ। ਚੱਲ ਲੈਂਦੇ ਆਪਾਂ ਜਾ ਕੇ, ਫਿਰ ਦੇਖਦੇ ਆ ਉੱਥੇ, ਫਿਰ ਬਣਦੀ ਗੱਲ ਕਿ ਨਹੀਂ। ਚਲੀਏ ਜੱਸ ਉੱਧਰ ਸੋਮਲ।
ਚਲੋ। ਉਹ ਸਾਈਜ਼ ਇੱਕ ਛੋਟਾ ਦੇ ਤਾ ਉਹਨੇ।
ਉਹ ਦੇ ਦੇ ਬਾਈ।
ਹਾਂ ਹੁਣ ਦੱਸ ਕਿਹੜਾ ਆ ਉਹ, ਕਿਹੜਾ ਆ?
ਹਾਂ ਬੋਕ
ਪਰ
ਕਿਹੜਾ ਕਿਹੜਾ?
ਬੋਕ ਬੋਕ
ਇਹਨੂੰ ਬਾਈ ਰਿਬੌਕ ਨੂੰ ਬੋਕ ਬੋਕ ਦੱਸੀ ਜਾਂਦਾ ਇਹ।
ਔਰ ਵਾਹ ਕਹਿ ਇੰਨਾ
ਭਾਈ
ਹਾਂ ਆ ਠੀਕ
ਸਾਲਾ।
ਦੋਏ ਪੀਸ ਦਿਖਾ।